ਸੁਣਿਓ ਜੀ ਧਿਆਨ ਦੇ ਨਾਲ। ਮੈਂ ਇਹ ਨਹੀਂ ਚਾਹੁੰਦਾ ਵੀ ਤੁਸੀਂ ਵੋਟਾਂ ਕਿਹਨੂੰ ਪਾਓ, ਕਿਹਨੂੰ ਨਾ ਪਾਓ, ਔਰ ਇਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਤਾਂ ਮੈਂ ਸਾਹਮਣੇ ਆਊਂ ਵੀ ਮੈਨੂੰ ਪਾਓ। ਮੈਂ ਕਿਹੜਾ ਘੱਟ ਆਂ ਕਿਸੇ ਨਾਲੋਂ? ਇੱਕ ਉਦਾਹਰਨ ਹੈ ਇਹ, ਮੰਨ ਲਓ, ਕਹਿਣਾ ਪੈਂਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਭੇਡਾਂ ਨੇ ਉਹਨੂੰ ਸਮਝਾਉਣ ਵਾਸਤੇ ਆਵਾਜ਼ ਥੋੜੀ ਮਾਰਨੀ ਪੈਂਦੀ ਹੈ, ਜਾਂ ਤਾਂ ਢੂਹੀ 'ਚ ਡੰਡਾ ਮਾਰਨਾ ਪੈਂਦਾ ਤੇ ਜਾਂ ਮਾੜੀ ਜਿਹੀ ਗੰਦਗੀ ਖਿਲਾਰਨੀ ਪੈਂਦੀ ਹੈ ਵੀ ਛੱਪੜ ਦੇ ਕੰਢੇ ਤੇ ਜਾਓ, ਪਹਿਲਾਂ ਰੱਜ ਲਓ, ਫਿਰ ਪਾਣੀ ਪੀ ਲਿਓ। ਇਹ ਕਹਿਣਾ ਪੈਂਦਾ ਹੁੰਦਾ। ਇਹ ਕੌੜੀਆਂ ਨੇ ਗੱਲਾਂ। ਇਹ ਨਰੈਣੂ ਮਹੰਤਾਂ ਨੇ ਨਾ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣ ਵਾਸਤੇ ਜਾਣੀ ਕਿ ਤਾਣਾ ਬਾਣਾ ਬੁਣਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਇਹਨੂੰ ਸੀਰੀਅਸ ਲਿਓ ਗੱਲਾਂ ਨੂੰ।